ਮੁੜ ਕੇ ਆਉਂਦਾ ਟਾਈਟਲਰ ਵਾਲਾ ਹਜੇ ਚੱਲਦਾ ਪਿਆ, ਪਰ ਹੁਣ ਕੀ ਸੋਲੂਸ਼ਨ ਹੈ? ਇਹ ਤਾਂ ਵੋਟਾਂ ਦੇ ਬਾਅਦ ਸੋਲੂਸ਼ਨ ਆਪਾਂ ਦੱਸਤਾ, ਹੁਣ ਕਰੰਟ ਅਸੀਂ ਕੀ ਕਰੀਏ ਜੋ ਕਿ ਇਹੋ ਜਿਹੇ ਦੋਸ਼ੀਆਂ ਨੂੰ ਸਜ਼ਾ ਮਿਲ ਸਕੇ?
ਹੁਣ ਮੈਂ ਦੱਸਦਾ ਕਿ ਇੱਕ ਸਿਆਣੇ ਬੰਦੇ ਨੇ ਕਿਹਾ ਸੀਗਾ, ਅੰਗਰੇਜ਼ੀ 'ਚ ਮੈਂ ਦੱਸ ਦਿੰਦਾ, ਉਹ ਕਹਿੰਦਾ ਕਿ "When rape is inevitable, then relax and enjoy." ਹਾਂ, ਹੁਣ ਤੁਸੀਂ ਅੰਗਰੇਜ਼ ਸਮਝ ਜਾਣ ਕਿ ਮੈਂ ਕੀ ਕਹਿਤਾ। ਹੁਣ ਇਹੋ ਜਿਹੀ ਕੌਮ ਨੂੰ ਮੈਂ ਇਹੀ ਕਹਿ ਸਕਦਾ ਕਿ ਰਿਲੈਕਸ ਐਂਡ ਇੰਜੋਏ, ਰੇਪ ਤੁਹਾਡੇ ਤੇ ਹੋ ਗਿਆ, ਹੁਣ ਐਂ ਬਾਹਾਂ ਬੂਹਾਂ ਮਾਰਨ ਦਾ ਤਾਂ ਕੋਈ ਫਾਇਦਾ ਹੈ ਨਹੀਂ।
ਅੱਛਾ, ਹੁਣ ਸਿਮਰਨਜੀਤ ਸਿੰਘ ਮਾਨ ਹੋਰਾਂ ਦੀ ਗੱਲ ਕਰ ਲਈਏ ਨਾ, ਖਾਲਿਸਤਾਨੀ ਲੀਡਰ ਨੇ, ਸਮੇਂ-ਸਮੇਂ ਦੇ ਉੱਤੇ ਭੁਗਤਦੇ ਆਏ ਨੇ। ਜੇ ਉਹਨਾਂ ਦੇ ਪਿਛੋਕੜ ਦੀ ਗੱਲ ਕਰੀਏ, ਆਪਣਾ ਵੱਡਾ ਇੱਕ ਅਹੁਦਾ ਉਹਨਾਂ ਨੇ ਛੱਡਿਆ ਸੀਗਾ, ਹਨਾ, ਤੇ ਅੱਜ ਤੱਕ ਉਹ ਕਹਿੰਦੇ ਨੇ ਕਿ ਮੈਂ ਇਕਲੌਤਾ ਭਾਰਤ ਦੇ ਵਿੱਚ ਖਾਲਿਸਤਾਨੀ ਲੀਡਰ ਹਾਂ। ਉਹ ਖੁਸ਼ ਨੇ, ਉਹ ਕਹਿੰਦੇ ਵਧੀਆ ਗੱਲ ਹੈ ਕਿ ਰਾਹੁਲ ਗਾਂਧੀ ਜਿਹੜੇ ਨੇ ਪੰਜਾਬ 'ਚ ਆਏ ਨੇ, ਉਹ ਕਹਿੰਦੇ ਬਹੁਤ ਸੋਹਣੀ ਗੱਲ ਹੈ।
ਸਿਮਰਨਜੀਤ ਸਿੰਘ ਮਾਨ ਦੇ ਇੱਕ ਹੋਰ ਬਿਆਨ ਦੀ। ਆਪਰੇਸ਼ਨ ਬਲੂ ਸਟਾਰ ਨੂੰ ਲੈ ਕੇ ਐਮਪੀ ਸਿਮਰਨਜੀਤ ਸਿੰਘ ਮਾਨ ਨੇ ਇੱਕ ਵੱਡਾ ਬਿਆਨ ਦਿੱਤਾ ਹੈ ਕਿ ਇੰਦਰਾ ਗਾਂਧੀ ਨੂੰ ਸਰੋਪਾ ਦੇ ਕੇ 1984 ਰੋਕੀ ਜਾ ਸਕਦੀ ਸੀ। ਇਹ ਬਿਆਨ ਸਿਮਰਨਜੀਤ ਸਿੰਘ ਮਾਨ ਵੱਲੋਂ ਦਿੱਤਾ ਗਿਆ। ਉਹਨਾਂ ਕਿਹਾ ਕਿ ਬਾਦਲ ਤੇ ਟੌਹੜਾ ਇੰਦਰਾ ਗਾਂਧੀ ਨੂੰ ਸ਼ਾਂਤ ਕਰਵਾ ਸਕਦੇ ਸੀ। ਆਪਣੇ ਨਾਨੇ ਅਰੂੜ ਸਿੰਘ ਦੀ ਹਮਾਇਤ ਕਰਦਿਆਂ ਉਹਨਾਂ ਇਹ ਬਿਆਨ ਦਿੱਤਾ। ਉਹਨਾਂ ਕਿਹਾ ਕਿ ਨਾਨੇ ਨੇ ਡਾਇਰ ਨੂੰ ਸਰੋਪਾ ਦੇ ਕੇ ਉਸ ਦਾ ਗੁੱਸਾ ਸ਼ਾਂਤ ਕੀਤਾ ਸੀ ਤੇ ਇਸੇ ਤਰੀਕੇ ਨਾਲ ਇੰਦਰਾ ਗਾਂਧੀ ਦਾ ਵੀ ਗੁੱਸਾ ਸ਼ਾਂਤ ਕੀਤਾ ਜਾ ਸਕਦਾ ਸੀ। ਉਹਨਾਂ ਕਿਹਾ ਕਿ ਮੇਰੇ ਨਾਨੇ ਨੇ ਜਨਰਲ ਡਾਇਰ ਨੂੰ ਹਰਮੰਦਰ ਸਾਹਿਬ ਤੇ ਅਟੈਕ ਕਰਨ ਤੋਂ ਰੋਕਿਆ ਸੀ ਉਸ ਵੇਲੇ ਸਰੋਪਾ ਦੇ ਕੇ, ਔਰ ਇਸੇ ਤਰੀਕੇ ਨਾਲ ਇੰਦਰਾ ਗਾਂਧੀ ਨੂੰ ਵੀ ਸਰੋਪਾ ਦੇ ਕੇ ਰੋਕਿਆ ਜਾ ਸਕਦਾ ਸੀ। 84 ਆਪਰੇਸ਼ਨ ਬਲੂ ਸਟਾਰ ਰੁਕਵਾਇਆ ਜਾ ਸਕਦਾ ਸੀ।
मेरे नाना जी जिन्होंने सरोपा दिया था जनरल डायर को, उसकी सारी हिस्ट्री निकाल रहे हैं कि मान के नाना जी ने जनरल डायर को सरोपा दे दिया था। मेरे नाना जी को जो खालसा कॉलेज का उस टाइम प्रिंसिपल था, एक अंग्रेज आदमी, उन्होंने बोला था मेरे नाना जी को कि अंग्रेज हुकूमत बहुत खफा है और ये हवाई जहाजों के साथ जलियांवाले बाग के ऊपर बमबारी करना चाहती है।
ਝੂਠ, ਕਈ ਬੰਦੇ ਗੱਲ ਕਹਿ ਰਹੇ ਨੇ ਕਿ ਇਹ ਝੂਠ ਆ। 1919 ਦੇ ਵਿੱਚ ਇਸ ਏਰੀਏ ਦੇ ਵਿੱਚ ਕੋਈ ਐਸਾ ਫੌਜੀ ਪ੍ਰਬੰਧ ਨਹੀਂ ਸੀਗਾ ਬੰਬਾਰੀ ਕਰਨ ਵਾਲਾ।
ਕਾਫੀ ਸਾਰੇ ਲੋਕ ਇਕੱਠੇ ਹੋਏ ਹੋਏ ਸਨ। ਕੋਈ ਇਹ ਪ੍ਰਾਈਵੇਟ, ਮਤਲਬ ਇਸ ਤਰ੍ਹਾਂ ਨਹੀਂ ਸੀ ਵੀ ਕੋਈ ਦਿਨ ਦਿਹਾੜੇ ਦੀ ਗੱਲ ਹੈ। ਬਹੁਤ ਸਾਰੇ ਲੋਕ ਸਨ ਉੱਥੇ ਇਕੱਠੇ ਹੋਏ, ਸਾਰੇ ਦੇਖ ਰਹੇ ਸਨ। ਇਹਨਾਂ ਨੇ ਪਿੱਛੇ ਜਾ ਕੇ ਗੁਰਦੁਆਰੇ ਦੇ ਪਿਛਲੇ ਪਾਸੇ ਫਿਰ ਇਹਨਾਂ ਨੇ, ਮਾਨ ਨੇ ਆਪਣੀ ਪਿਸਤੌਲ ਦੇ ਨਾਲ ਦੋ ਨਿਹੰਗਾਂ ਨੂੰ ਗੋਲੀਆਂ ਮਾਰੀਆਂ।
ਸਿਮਰਨਜੀਤ ਸਿੰਘ ਮਾਨ ਨੇ?
ਸਿਮਰਨਜੀਤ ਸਿੰਘ ਮਾਨ ਨੇ ਆਪਣੀ ਪਿਸਤੌਲ ਦੇ ਨਾਲ, ਸਰਵਿਸ ਰਿਵਾਲਵਰ ਦੇ ਨਾਲ ਦੋ ਨਿਹੰਗਾਂ ਨੂੰ ਗੋਲੀਆਂ ਮਾਰ ਕੇ ਕਸਟਡੀ ਦੇ ਵਿੱਚ ਮਾਰਤਾ।
ਔਰ ਮੈਨੂੰ ਗੁਰਦੇਵ ਸਿੰਘ ਗੋਸਲ ਨੇ, ਗੁਰਬਖਸ਼ ਸਿੰਘ ਗੋਸਲ ਨੇ ਦੱਸਿਆ ਕਿ ਫਿਰ ਮੈਂ ਕਿਹਾ ਵੀ ਹੁਣ ਇੱਥੋਂ ਤੱਕ ਜੋ ਹੋ ਗਿਆ ਸੋ ਹੋ ਗਿਆ, ਨਾਓ ਨੋ ਮੋਰ। ਫਿਰ ਉਹਨੇ ਇਹਦਾ ਹੱਥ ਫੜਿਆ, ਪਿਸਤੌਲ ਫੜਿਆ ਤੇ ਇਹਨੂੰ ਰੋਕਿਆ। ਫਿਰ ਦੋ ਦੂਸਰੇ ਨਿਹੰਗਾਂ ਨੂੰ ਉਹਨਾਂ ਨੇ ਗੋਲੀਆਂ ਮਾਰ ਕੇ ਪੁਲਿਸ ਵਾਲਿਆਂ ਨੇ।
ਕਿਉਂ ਸਿਮਰਨਜੀਤ ਸਿੰਘ ਮਾਨ ਨੇ ਅਗਰ ਕਸਟਡੀ ਦੇ ਵਿੱਚ ਸੀਗੇ, ਫਿਰ ਕਿਉਂ ਮਾਰਿਆ? ਕਿਉਂ ਇਸ ਤਰੀਕੇ ਨਾਲ ਗੋਲੀ ਚਲਾਈ?
ਇਹ ਤਾਂ ਇਹੀ ਦੱਸ ਸਕਦਾ ਹੈ, ਮੈਂ ਹੁਣ ਇਹਦੇ ਵਿੱਚ ਕੀ ਕਵਾਂ। ਨਿਹੰਗ ਸਨ, ਉਹਨਾਂ ਦੇ ਘਰ ਵਾਲੀਆਂ ਔਰ ਇੱਕ ਨਿਹੰਗ ਪ੍ਰੀਤਮ ਸਿੰਘ ਜਿਹੜਾ ਸੀ, ਉਹਦੀਆਂ ਤਿੰਨ ਕੁੜੀਆਂ ਸਨ ਛੋਟੀਆਂ ਛੋਟੀਆਂ, ਤੇ ਉਹਨਾਂ ਨੂੰ ਬੁਲਾ ਲਿਆ ਔਰ ਇਹਨਾਂ ਨੇ ਫਿਰ ਲਾਊਡ ਸਪੀਕਰ ਦੇ ਉੱਤੇ ਥ੍ਰੈਟਨ ਕੀਤਾ ਕਿ ਜੀ ਅਸੀਂ ਇਹਨਾਂ ਦੇ ਨਾਲ ਬਹੁਤ ਬੁਰਾ ਕਰਾਂਗੇ, ਤੁਸੀਂ ਸਰੈਂਡਰ ਕਰੋ।
ਇਹ ਕੌਣ ਕਹਿ ਰਿਹਾ ਸੀ?
ਇਹ ਪੁਲਿਸ ਵਾਲੇ ਕਹਿ ਰਹੇ ਸੀ।
ਠੀਕ ਹੈ।
ਕੌਣ ਅਨਾਉਂਸ ਕਰ ਰਿਹਾ ਸੀ, I don't know, maybe the SSP, maybe somebody else, ਲੇਕਿਨ ਇਹ ਉਹਨਾਂ ਨੂੰ ਕਿਹਾ ਗਿਆ। ਉਹਨਾਂ ਦੇ ਨਾਲ ਡਿਸਟ੍ਰਿਕਟ ਮੈਜਿਸਟ੍ਰੇਟ ਸੀ ਗੁਰਬਖਸ਼ ਸਿੰਘ ਗੋਸਲ, ਜਿਸ ਨੇ ਮੈਨੂੰ ਬਾਅਦ ਦੇ ਵਿੱਚ ਇਹ ਸਾਰੀ ਕਹਾਣੀ ਦੱਸੀ ਵੀ ਕਿਸ ਤਰ੍ਹਾਂ ਹੋਇਆ।